Good morning ਜੀ, ਕੀ ਹਾਲ ਚਾਲ ਨੇ ਬਈ ਸਾਰਿਆਂ ਦੇ? ਹੋਰ ਘਰ ਪਰਿਵਾਰ ਬਈ ਘੈਂਟ ਨੇ? ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ। ਤੇ ਆ ਗਏ ਬਈ ਆਪਾਂ ਇੱਧਰਲੇ ਘਰੇ, ਆ ਕੇ ਆਪਾਂ ਨਾ ਪਾਣੀ ਛਿੜਕਿਆ ਯਾਰ ਸਾਰੇ। ਪਹਿਲਾਂ ਤਾਂ ਥੋੜ੍ਹਾ ਰੇਤਾ ਰੇਤਾ ਜਿਹਾ ਹੋ ਰਿਹਾ ਸੀ ਤੇ ਪਾਣੀ ਪੂਣੀ ਛਿੜਕਿਆ ਆ ਕੇ। ਹਨਾ ਝਾੜੂ ਝੂੜੂ ਦੇਖਦੇ ਆ, ਫੇਰ ਮਾਰਾਂਗੇ ਝਾੜੂ, ਤਾਂ ਕਾਹਨੂੰ ਹਲੇ ਮਾਰਦੇ ਆ, ਫਿਲਹਾਲ ਅਜੇ ਪਾਣੀ ਪਾਣੀ ਛਿੜਕਦਾ ਇਕੱਲਾ। ਤੇ ਹੁਣ ਕਬੂਤਰ ਆਪਾਂ ਕੱਢ ਦਈਏ ਆਪਣੇ ਬਾਹਰ ਬਈ, ਜਿਹੜੀ ਮੇਨ ਗੱਲ ਆ। ਲਾਈਟਾਂ ਲੂਟਾਂ ਵੀ ਬੰਦ ਕਰ ਦਈਏ ਤੇ ਕਬੂਤਰ ਬਾਹਰ ਬੂਹਰ ਕੱਢ ਦਈਏ ਤੇ ਦੇਖੀਏ ਆਪਣੇ ਜਾਨਵਰ। ਇੱਕ ਨਾ ਬਈ ਆਪਾਂ ਜਿਹੜਾ ਲਾਲ ਸਿਰਾ ਆਪਣਾ ਕਬੂਤਰ ਆ ਵੱਡਾ, ਜਿਹਦੀ ਆਪਾਂ ਜੋੜੀ ਪਾਉਣ ਨੂੰ ਕਹਿੰਦੇ ਸੀ, ਉਹ ਆਪਾਂ ਇੱਧਰ ਛੱਡਤਾ ਸੀ ਯਾਰ। ਉਹ ਉੱਧਰ ਦਾ ਗੁੜਕਦਾ ਹੀ ਨਹੀਂ ਸੀ। ਹੁਣ ਇੱਧਰ ਚੱਲ ਕਬੂਤਰਾਂ 'ਚ ਕਬੂਤਰ ਮਸਤ ਹੋ ਕੇ ਗੁੜਕਣ ਲੱਗ ਜਾਂਦਾ, ਤੇ ਤਾਂ ਕਰਕੇ ਉਹ ਆਪਾਂ ਹੁਣ ਆਪਾਂ ਇੱਧਰ ਛੱਡਤਾ ਸੀਗਾ ਉਹ। ਇਹਦੇ ਨਾਲ ਕਬੂਤਰੀ ਵੀ ਛੱਡਤੀ, ਕਾਲ ਕਿਹੜੀ ਹੈਪੀ ਤੋਂ ਲਿਆਂਦੀ ਆ। ਆਹ ਉਹ ਬੈਠੀ ਆ ਸਾਹਮਣੇ, ਕਰੋ ਸ਼ੌਂਕ ਉਹਦਾ। ਹੱਟੀਆਂ ਦਾ ਨਿਕਲਿਆ। ਚੱਲ ਚੱਕੋ ਜੀ, ਆ ਗਏ ਆਪਣੇ ਜਾਨਵਰ ਬਾਹਰ। ਲਓ ਆਉਂਦੇ ਦਾਣੇ ਦੂਣੇ ਇਹਨਾਂ ਨੂੰ ਖਾ ਲੈਂਦੇ, ਫਿਰ ਆਪਾਂ ਇਹਨਾਂ ਨੂੰ ਦਾਣੇ ਪਾਵਾਂਗੇ ਵੀ। ਚਲੋ ਬਾਹਰ ਜੀ ਉਸਤਾਦ ਜੀ ਤੁਸੀਂ ਵੀ। ਆਹ ਉਸਤਾਦਾਂ ਨੂੰ ਛਾਤਰੀ ਤੇ ਬਿਠਾ ਦਈਏ ਦੋਨਾਂ ਨੂੰ ਬਈ, ਇੱਕ ਬੱਚ ਦੂਜੇ ਨੂੰ ਵੀ ਬਿਠਾਵਾਂਗੇ। ਚੱਕੋ ਭਾਈ, ਧੁੱਪੇ ਬੈਠੋ ਤੁਸੀਂ, ਧੁੱਪ ਦਾ ਕਰੋ ਇੰਜੋਏ। ਆਏ ਹਾਏ ਹਾਏ ਹਾਏ, ਲਾਲ ਜੀ ਕੱਢਦੇ ਨੇ ਬੱਚੇ, ਪਤਾ ਨਹੀਂ ਕੀ ਚੱਕਰ ਹੈ। ਇਹ ਵੀ ਲਾਲ ਜੀ ਚਿੱਟੀਆਂ ਕਰਨੀਆਂ ਨੇ। ਪਾਣੀ ਕਿਰਾਂ ਡੋਲ ਦਈਏ। ਖੁੱਡਾ ਯਾਰ ਸਾਫ਼ ਕਰਨ ਵਾਲਾ ਹੋ ਰਿਹਾ ਹੈ, ਕੋਈ ਨਾ ਕਰਦੇ ਆ ਖੁੱਡਾ ਵੀ ਸਾਫ਼। ਹਰੇ ਖੁੱਡੇ ਵਾਲਾ ਵੀ ਅਰੇਂਜਮੈਂਟ ਕਰਦੇ ਆ। ਚੈੱਕ ਕਰੋ ਹੁਣ ਕੋਈ ਦੇਖਦੇ ਆ, ਹੁਣ ਮਾੜਾ ਮੋਟਾ ਗੁੜਕੂ ਗੜਕੂ ਕਬੂਤਰ, ਹੁਣ ਕੋਈ ਜੋੜੀ ਜਾੜੀ ਦਾ ਐਸਟੀਮੇਟ ਹੋਊਗਾ ਬਾਹਰੇ ਖੁੱਲਣ ਖੁੱਲਣ ਕਰਕੇ।
ਮੈਂ ਖਾ ਲੈਣ ਦੇ ਇਹਨਾਂ ਦਾਣੇ ਜਿਹੜੇ ਪਏ ਨੇ ਬਾਈ, ਫਿਰ ਉਹਨਾਂ ਨੂੰ ਮੂੰਗੀ ਦੇ ਦਾਣੇ ਪਾਵਾਂਗੇ। ਦੇਖਦੇ ਹਾਂ ਇੱਕ ਅੱਧੇ ਦਿਨ 'ਚ ਸਾਰੇ ਕਬੂਤਰ ਛੱਡਣੇ ਵੀ ਨੇ ਆਪਾਂ, ਉਡਾ ਕੇ ਵੀ ਦੇਖਣੇ ਨੇ ਸਾਰੇ ਦੇ ਸਾਰੇ। ਆਪਣੇ ਬਰੀਡ ਆ ਜਿਹੜੀ ਆਪਣੀ ਸਾਰੀ ਉਡਾਵਾਂਗੇ ਇੱਕ ਦਿਨ, ਦੇਖਦੇ ਹਾਂ ਝੱਟ। ਹੂੰ ਤੇ ਹੁਣ ਆਪਾਂ ਨੂੰ ਕਣਕ ਤੇ ਬਾਜਰਾ ਪਾ ਦਈਏ ਯਾਰ। ਹਜੇ ਖੁਰਾਕ ਦੂਜੀ ਖੋਲ੍ਹੀ ਨਹੀਂ ਬਈ, ਜਦੋਂ ਖੁਰਾਕ ਖੋਲ੍ਹੀ ਉਦੋਂ ਪਾਵਾਂਗੇ। ਹਜੇ ਤਾਂ ਐਂ ਪਈ ਆ ਖੁਰਾਕ, ਆਹ ਪਈ ਆ ਬੰਦ ਕਰੀ ਲਿਫਾਫੇ 'ਚ। ਓਟਸ ਜੇ ਪਏ ਦੇ ਵਿੱਚ ਹੀ ਮੈਂ ਓਟਸ ਪਾ ਦਿੰਦਾ ਹੁੰਦਾ ਥੋੜ੍ਹੇ ਜਿਹੇ, ਰਲਵੇਂ ਜਿਹੇ ਖਾ ਲੈਂਦੇ ਨੇ ਜਾਨਵਰ ਯਾਰ। ਲਓ ਭਾਈ ਛਕੋ। ਹਜੇ ਉੱਪਰ ਆ ਜਾ ਕਰਨਗੇ ਜੋੜੀ ਤਾਂ ਹੌਲੀ ਹੌਲੀ ਸੈੱਟ ਆਊਗੀ। ਜੀ ਜਿਹਾ ਲੱਗ ਗਿਆ ਜਦੋਂ ਫਿਰ ਤਾਂ ਕਬੂਤਰ ਗੁੜਕਣ ਲੱਗ ਜੂ। ਇਹ ਖੁੱਡਾ ਬਾਈ ਬੜਾ ਵੱਡਾ ਨਹੀਂ ਹੈਗਾ, ਇਹਦੇ ਵਿੱਚ ਬਾਹਲੇ ਕਬੂਤਰ ਨਹੀਂ ਰਹਿ ਰੱਖਦੇ ਹੁੰਦੇ ਆਪਾਂ, ਤਾਂ ਕਰਕੇ ਥੋੜ੍ਹੇ ਜਿਹੇ ਰੱਖੇ ਨੇ, ਦਸ ਕਬੂਤਰ ਰੱਖਦੇ ਰਹੇ ਰੱਖਦੇ ਹਾਂ, ਬਾਕੀ ਬਚੇ ਖਚੇ ਜਿਹੇ ਹੋ ਜਾਂਦੇ ਨੇ ਯਾਰ, ਤੁਹਾਨੂੰ ਪਤਾ ਹੀ ਆ ਹੈ ਨਾ। ਉਹਦੇ ਕਰਕੇ ਜੇ ਸੈਟਿੰਗ ਜਿਹੀ ਬਣਦੀ ਨਹੀਂ ਹੈਗੀ ਚੰਗੀ ਤਰੀਕੇ ਜੇ ਨਾਲ। ਹੌਲੀ ਹੌਲੀ ਸੈਟਿੰਗ ਕਰਾਂਗੇ, ਕੋਈ ਗੱਲ ਨਹੀਂ। ਗੁੜਕਦਾ ਹੋ ਜੂਗੀ ਸੈਟਿੰਗ, ਐਡਾ ਕੋਈ ਚੱਕਰ ਨਹੀਂ ਕੋਈ ਸੈਟਿੰਗ ਨਾ ਹੋਵੇ, ਪਰ ਐਵੇਂ ਸੈਟਿੰਗ ਹੌਲੀ ਹੌਲੀ ਕਰਨੀ ਪਊਗੀ ਆਪਾਂ ਨੂੰ। ਲਓ ਬਾਈ ਦਾਣੇ ਦੂਣੇ ਕਬੂਤਰਾਂ ਨੇ ਆਪਣੇ ਨੇ ਲਏ ਖਾ, ਤੇ ਹੁਣ ਇਹਨਾਂ ਬੱਚਿਆਂ ਨੂੰ ਆਪਾਂ ਆਪਦੇ ਟਿਕਾਣੇ 'ਤੇ ਛੱਡ ਦਈਏ ਇਹਨਾਂ ਦੇ ਤੇ, ਕਿਉਂਕਿ ਇਹ ਆਪਦੇ ਚੋਗੇ ਚਾਗੇ ਲੈ ਲੈਣਗੇ ਮਾਂ ਪਿਓ ਤੋਂ। ਓਹ ਐ ਨਾ ਡਿੱਗ। ਇਹ ਤਾਂ ਵਧੀਆ ਹੋ ਰਿਹਾ ਵੈਸੇ ਯਾਰ।
ਚੱਕ ਦੂਜਾ ਵੀ ਚੱਕ ਲਈਏ। ਆ ਜਾ ਬਾਈ, ਆ ਜਾ। ਇਹ ਥੋੜਾ ਨਿਆਣਾ ਹਜੇ। ਲਓ ਜੀ, ਕਬੂਤਰਾਂ ਨੂੰ ਕਰਦੀ ਆ ਬਾਈ ਬੰਦ। ਚਲੋ ਬਈ ਅੰਦਰ, ਖੜੇ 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 ਖੜੇ, ਚਲੋ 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 ਚਲੋ। ਬਹੁਤ ਛਕ ਲਿਆ ਦਾਣਾ ਪਾਣੀ, ਰਿਪੋਰਟ ਜਮਾ ਤੁਹਾਡੀ ਓਕੇ। ਚਲੋ ਚਲੋ, ਖੜੇ ਖੜੇ ਖੜੇ, ਚਲੋ ਚਲੋ। ਲਓ ਜੀ, ਕਬੂਤਰ ਕਰਤੇ ਆਪਾਂ ਬੰਦ ਬਾਈ। ਹੁਣ ਆਪਾਂ ਕੁੰਡਾ ਲਾ ਦਈਏ ਇਹਨਾਂ ਦਾ, ਬਹੁਤ ਫਿਰ ਲਏ ਇਹ ਬਾਹਰ। ਹੁਣ ਆਪਾਂ ਝਾੜੂ ਝੂੜੂ ਮਾਰ ਦਿੰਦੇ ਆ। ਝਾੜੂ ਝੂੜੂ ਮਾਰ ਕੇ ਬਾਜਰਾ ਬੂਜਰਾ ਸਾਰਾ ਖਾ ਗਏ, ਚੰਗੀ ਗੱਲ ਆ। ਝਾੜੂ ਮਾਰ ਕੇ ਸਫਾਈ ਕਰ ਦਿੰਦੇ ਆ ਬਈ, ਜਿੰਨਾ ਕੁ ਮਾੜਾ ਮੋਟਾ ਖਿੰਡਿਆ ਖੁੰਡਿਆ ਉਹ ਚੱਕ ਖਿੱਚਿਆ ਜਾਊਗਾ ਨਾ ਝਾੜੂ ਨਾਲ। ਤੇ ਬਸ ਹੁਣ ਤਾਂ ਸੈਟਅਪ ਆਪਣਾ ਓਕੇ ਹੀ ਹੈ, ਇੰਨਾ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਚੱਲ ਮਾੜੇ ਮੋਟੇ ਖੰਭ ਖੁੰਭ ਜਿਹੇ ਨੇ ਬਚੇ ਝਾੜ 'ਚ ਬੰਨਣਾ, ਤਾਂ ਕਰਕੇ ਖੰਭ ਚੱਕਰ ਪੈਂਦਾ। ਤੇ ਬਾਕੀ ਆਪਾਂ ਉਹ ਸਾਰਾ ਸੈੱਟ ਕਰਤਾ, ਉੱਥੇ ਲੱਕੜਾਂ ਲਿਆ ਕੇ ਲਾ ਦਾਂਗੇ ਅੱਜ। ਕਰਦੇ ਹਾਂ ਲੱਕੜਾਂ ਦਾ ਵੀ ਅਰੇਂਜਮੈਂਟ ਕਰਦਾ ਕੱਲ੍ਹ। ਤੇ ਤਾਂ ਠੀਕ ਆ ਬਈ, ਹੁਣ ਤਾਂ ਸ਼ਾਮ ਨੂੰ ਹੀ ਮਿਲਦੇ ਆ ਫਿਰ, ਸਫਾਈ ਕਰ ਲਈਏ। ਹਾਂਜੀ ਬਈ, ਸ਼ਾਮ ਦਾ ਟਾਈਮ ਹੋ ਗਿਆ ਬਈ, ਤੇ ਆਪਾਂ ਆਪਣੇ ਜਾਨਵਰਾਂ ਨੂੰ ਬਈ ਦਾਣੇ ਦੂਣੇ ਸਾਰਿਆਂ ਨੂੰ ਪਾ ਤੇ, ਤੇ ਇੱਧਰਲੇ ਤਾਂ ਉੱਪਰ ਵੀ ਬਹਿ ਗਏ ਚੜ੍ਹ ਕੇ ਦਾਣੇ ਦੂਣੇ ਖਾ ਕੇ। ਇੱਕ ਉਹ ਨਿੰਮੂ ਤੋਂ ਲਿਆਏ ਬਚਾ ਯਾਰ, ਹੋਰ ਨਿੰਮੂ ਦਾ ਲੈ ਕੇ ਜਾ, ਬਾਹਲੇ ਟਾਈਮ ਦਾ ਕਹੀ ਜਾਂਦਾ ਸੀਗਾ। ਉਹ ਕੰਡਮ ਜਿਹਾ ਸੀ ਯਾਰ ਬੱਚਾ ਥੋੜ੍ਹਾ ਜਿਹਾ, ਕਹਿਣ ਦਾ ਮਤਲਬ ਕਬੂਤਰ ਕੁੱਟਦੇ ਸੀਗੇ ਉਹਨੂੰ, ਤਾਂ ਵੀ ਨਹੀਂ ਛੱਡ ਸਕਦੇ, ਥੱਲੇ ਵੀ ਨਹੀਂ ਛੱਡ ਸਕਦੇ। ਚੱਲ ਤੇਰੇ ਲਈ ਬਚਿਆ ਚ ਕਹਿੰਦਾ ਬਹਿ ਜੂ ਜਾ ਕੇ। ਮੈਂ ਕਿਹਾ ਬਾਈ ਠੀਕ ਆ। ਤੇ ਤਾਂ ਕਰਕੇ ਆਪਾਂ ਇਹਨਾਂ ਨੂੰ ਬਈ ਦਾਣੇ ਦੂਣੇ ਪਾ ਤੇ ਸਾਰੇ। ਇਹਨਾਂ ਦੇ ਵਿੱਚ ਯਾਰ ਇੱਕ ਆਹ ਡੱਬੇ ਦਾ ਤਾਂ ਹਜੇ ਪਤਾ ਨਹੀਂ ਵੀ ਕੀ ਬਣੂਗਾ। ਇੱਕ ਪੱਠੀ ਆ ਹਰੀ ਪੂੰਛ ਵਾਲੀ, ਉਹ ਵੀ ਕਰਦੇ ਆ ਉਹਦਾ ਸੈਟਿੰਗ। ਕੀ ਕਬੂਤਰੀ ਨੇ ਸਾਰੇ ਆਪਣੇ, ਤੇ ਇਹਨਾਂ ਨੂੰ ਵੀ ਪਾਤੇ ਦਾਣੇ। ਬਾਕੀ ਬੱਚੇ ਬੱਚੇ ਸੈੱਟ ਬੈਠੇ ਨੇ, ਇੱਧਰ ਬੈਠਾ ਬੱਚਾ ਡੱਬਾ। ਤੇ ਓਕੇ ਰਿਪੋਰਟ ਆ ਬਈ ਇਹਨਾਂ ਦੀ ਵੀ ਸਾਰਿਆਂ ਦੀ। ਪਾਣੀ ਪੂਣੀ ਇਹਨਾਂ ਦਾ ਵੀ ਚੱਕਾਂਗੇ ਹੁਣ ਆਪਾਂ। ਬਸ ਓਕੇ ਆ ਸਾਰਾ ਸਿਸਟਮ ਇਹਨਾਂ ਦਾ। ਹੁਣ ਚੋਗਾ ਜਾਗਾ ਇਹਨਾਂ ਨੇ ਕਬੂਤਰਾਂ ਨੂੰ ਆਪਦੇ ਨੂੰ ਦੇ, ਬੱਚਿਆਂ ਨੂੰ ਦੇ ਰੱਖਿਆ ਸੱਚ। ਤੇ ਰਿਪੋਰਟ ਜਮਾਂ ਫਿੱਟ ਆ। ਉਹਨਾਂ ਨੂੰ ਦਾਣੇ ਦੂਣੇ ਦਾ ਬਾਹਰ ਫਿਰਦੇ ਨੇ, ਬਸ ਕੋਈ ਚੱਕਰ ਨਹੀਂ ਬਈ, ਆਪੇ ਅੰਦਰ ਬਸ ਜਾਣ। ਹੁਣ ਤਾਂ ਅੰਦਰ ਭੇਜਣਾ ਹੀ ਆ ਇਹਨਾਂ ਨੂੰ। ਤੇ ਅੱਜ ਬਲੌਗ ਛੋਟਾ ਹੀ ਆ ਬਈ, ਸ਼ੂਟ ਨਹੀਂ ਕਰਿਆ। ਉਹ ਮੈਂ ਕੰਮ ਜਿਹਾ ਕਰਨ ਲੱਗ ਗਿਆ, ਨਿੰਮੋ ਆ ਗਿਆ ਸੀ, ਬਾਕੀ ਅਸੀਂ ਬੈਠੇ ਰਹੇ ਤੇ ਤਾਂ ਕਰਕੇ ਜੇ। ਹਾਂ, ਹੁਣ ਆਪਾਂ ਹੁੱਡਾ ਦੀਏ ਕਰ ਬੰਦ। ਆਹੀ ਆਪਣਾ ਛੋਟਾ ਜਿਹਾ ਬਲੌਗ ਆ ਬਈ। ਜੇ ਵੀਡੀਓ ਵਧੀਆ ਲੱਗਦੀ ਯਾਰ, ਲਾਈਕ ਕਰੋ, ਕਮੈਂਟ ਕਰੋ ਹਨਾ, ਆਪਣੀ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਬਈ। ਬਸ ਹੁਣ ਮਿਲਦੇ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।